ਬਾਪੂ।
ਹਾਂ ਪੁੱਤ।
ਮੈਂ ਆਉਣਾ ਚੰਗਾ, ਇੱਥੇ ਜਾ ਕੇ ਆਉਣਾ।
ਜਾਇਆ ਪੁੱਤ ਜਾਇਆ, ਛੇਤੀ ਆ ਜੀ।
ਬਸ ਆ ਗਿਆ ਮੈਂ।
ਕੱਖ ਪਾ ਦਿਓ, ਖੋਲੀਆਂ ਭੁੱਖੀਆਂ ਖੜੀਆਂ ਰਹਿੰਦੀਆਂ ਨੇ। ਕੰਜਰ ਦੇ ਤੁਰਿਆ ਫਿਰਦਾ ਸਾਰਾ ਦਿਨ ਐਵੇਂ ਗਲੀਆਂ 'ਚ, ਕੁੜੀਆਂ ਮਗਰ ਫਿਰਦਾ ਰਹਿੰਦਾ ਸਾਲਾ ਕੁੱਤਾ। ਇਹਨੂੰ ਆਇਆ ਵੀ ਪਤਾ ਹੀ ਨਹੀਂ ਕਿਸੇ ਨੂੰ। ਨਾ ਮੁੜ ਕੇ ਆਵੇ ਦਿਨ ਸ਼ਿਵ ਦੇ ਤਿੱਕਰ। ਇੱਥੇ ਆਪ ਨੂੰ ਕਰਨਾ ਪਊਗਾ। 15 ਖੋਲੇ ਬੰਨ ਛੱਡੇ ਨੇ। ਨਾ ਉਹ ਗੋਹਾ ਕੂੜਾ ਕਰਦੀ ਹੈਗੀ, ਆਪ ਟੌਰ ਭੌਰੀਆਂ ਤੇ ਰਹਿੰਦਾ।
ਮਾਂ।
ਹਾਂ।
ਕਿਵੇਂ ਆ ਹੁਣ, ਠੀਕ ਆ ਤੂੰ?
ਵਾਹ ਪੁੱਤ, ਠੀਕ ਨੀ।
ਤੂੰ ਕੋਈ ਚੱਜ ਦੇ ਡਾਕਟਰ ਤੋਂ ਦਵਾਈ ਲੈ ਲੈ, ਸਾਰਾ ਦਿਨ ਆਏ ਪਈ ਰਹੀ ਜਾਂਦੀ।
ਕੀ ਤੋਂ ਲਵਾਂ? ਕੀ ਤੋਂ ਲਵਾਂ ਪੁੱਤ?
ਕਿੰਨੇ ਦਾ ਡਾਕਟਰ ਆ ਹੁਣ?
ਡਾਕਟਰ ਲਾ ਜਾਂਦਾ ਟੀਕਾ ਮੁੜ ਜਾਂਦਾ, ਲਾ ਜਾਂਦਾ ਟੀਕਾ ਮੁੜ ਜਾਂਦਾ। ਜਦੋਂ ਕੁਛ ਦੱਸਦਾ ਨਹੀਂ, ਫਿਰ ਪੈਸਿਆਂ ਦੀ ਪੰਡ ਚਾਹੀਦੀ ਆ ਪੁੱਤ। ਤੂੰ ਕੱਲੀ ਕੀ ਕਰੇਂਗੀ?
ਪੈਸਿਆਂ ਦੀ ਪੰਡ ਤਾਂ ਚਾਹੀਦੀ ਆ।
ਫਿਰ?
ਮੈਂ ਐਂ ਕਹਿੰਦੀ ਸੀ ਵੀ ਆਪਾਂ ਪਹਿਲਾਂ ਨਾ ਡਾਕਟਰਾਂ ਕੋਲੇ ਜਾ ਕੇ ਕੋਈ ਸਕੈਨ ਵਗੈਰਾ ਕਰਵਾ ਲੈਂਦੇ ਆ।
ਹਾਂ।
ਜੇ ਕੋਈ ਬਿਮਾਰੀ ਹੋਊਗੀ ਫੇਰ ਹੀ ਪਤਾ ਲੱਗੂਗਾ, ਫੇਰ ਹੀ ਆਪਾਂ ਕੋਈ ਚੰਗੇ ਡਾਕਟਰ ਨੂੰ ਦਿਖਾਵਾਂਗੇ।
ਦੇਖ ਲੈ।
ਪੈਸਿਆਂ ਦੀ ਕਾਹਤੋਂ ਫਿਕਰ ਕਰਦੀ ਆ? ਕੋਈ ਗੱਲ ਨਹੀਂ।
ਪੁੱਤ ਕਿੱਥੋਂ ਕਰੇਂਗਾ ਤੂੰ?
ਸਾਰਾ ਕੁਛ ਹੀ ਹੋ ਜਾਊਗਾ ਮਾਂ।
ਦੇਖ ਲਾ ਪੁੱਤ, ਤੇਰੀ ਮਰਜ਼ੀ।
ਮੇਰੀ ਕੀ ਮਰਜ਼ੀ ਆ, ਨਾ ਤੂੰ ਸੁਣਦੀ ਹੈਗੀ। ਮੈਂ ਕਿਹਾ ਸੀਗਾ ਵੀ ਮਾਮੇ ਹੁਣਾਂ ਨੂੰ ਫੋਨ ਕਰ ਦੇ, ਨਾ ਤੂੰ ਮਾਮੇ ਹੁਣਾਂ ਨੂੰ ਦੱਸਦੀ ਹੈਗੀ।
ਉਹਨਾਂ ਨੂੰ ਕੀ ਦੱਸਾਂ ਮੈਂ?
ਲੈ ਹੁਣ ਹੋਰ ਨੀ ਕੌਣ, ਜੇ ਆਪਣੇ ਮਾਮੇ ਹੁਣੀ ਨੀ ਆਉਣਗੇ, ਹੋਰ ਕੌਣ ਆਊਗਾ ਹੁਣ? ਜੇ ਅੱਜ ਬਾਪੂ ਹੁੰਦਾ ਬਾਪੂ ਹੁੰਦਾ ਆਪ ਹੀ ਜਿੱਥੋਂ ਮਰਜ਼ੀ ਕਰਦਾ ਨਾ ਕਰਦਾ, ਜੇ ਭਰਾ ਹੁੰਦਾ ਉਹ ਕਰਦਾ, ਫਿਰ ਮੈਨੂੰ ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਸੀਗੀ।
ਚੱਲ ਕਰਕੇ ਫੋਨ ਦੇਖ ਲਾ। ਫੇਰ ਤਾਂ ਕੀ ਤੈਨੂੰ ਤਾਂ ਪੁੱਤ ਹੋਰ ਹੁਣ ਤੈਨੂੰ ਬਣ ਗਈਆਂ ਸ਼ੇਰਾ ਸਾਰੀਆਂ।
ਹਾਂ, ਬਣ ਤਾਂ ਗਈਆਂ। ਚਲ ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਤੇਰਾ ਮੈਂ ਪੁੱਤ ਵੀ ਆ ਤੇ ਤੇਰੀ ਮੈਂ ਧੀ ਵੀ ਆ। ਸਾਰਾ ਇਲਾਜ ਤੇਰਾ, ਜੇ ਕੋਈ ਗੱਲਬਾਤ ਹੋਊਗੀ ਵੀ ਡਾਕਟਰ ਦੱਸਣਗੇ, ਤੇਰਾ ਇਲਾਜ ਮੈਂ ਕਰਵਾਉਂਗੀ, ਜਿਵੇਂ ਮਰਜ਼ੀ ਕਰਵਾਵਾਂ।
ਹਾਂ ਪੁੱਤ। ਚੰਗਾ ਪੁੱਤ। ਚੰਗਾ ਪੁੱਤ। ਦੇਖ ਲੈ ਲੈਣੀ ਆ ਪੁੱਤ, ਟਾਈਮ ਸਿਰ ਲੈਣੀ ਆ ਦਵਾਈ ਤਾਂ।
ਦਵਾਈ ਨਾਲੇ ਆਪਦੀ ਟਾਈਮ ਸਿਰ ਲੈ ਲਿਆ ਕਰ। ਹਾਂ। ਚੱਲ ਕੋਈ ਨਾ, ਤੂੰ ਕਰ ਲੈ ਆਰਾਮ, ਮੈਂ ਉੱਧਰ ਕਰ ਲਾਂ।
ਠੀਕ ਹੈ। ਕਰ ਲਾ ਪੁੱਤ।
ਰੋਟੀ ਪਾਣੀ ਦਾ ਕਰ
ਕਰ ਲਾ ਪੁੱਤ, ਕਰ ਲਾ।
ਲੈ, ਹਜੇ ਤੱਕ ਨਹੀਂ ਆਇਆ ਹੈਗਾ, ਕਦੋਂ ਦੀ ਡਿੱਕੀ ਜਾਂਦੀ ਆ। ਨਾਲੇ ਮੈਂ ਫੋਨ ਕਰਿਆ ਸੀਗਾ, ਮੈਨੂੰ ਕਹਿੰਦਾ ਆ ਗਿਆ ਮੈਂ 10 ਮਿੰਟਾਂ 'ਚ। ਕੋਈ ਦੇਖ ਵੀ ਨਾ ਲਵੇ, ਪਤਾ ਨਹੀਂ ਲੋਕ ਕੀ ਸੋਚਣਗੇ ਫਿਰ ਮੇਰੇ ਬਾਰੇ। ਚਲ ਕੋਈ ਨਾ, 5 ਮਿੰਟ ਹੋਰ ਉਡੀਕ ਕਰਦੀ ਹਾਂ। ਹਾਏ ਲੈ ਆ ਗਏ।
ਕੀ ਹਾਲ ਆ ਪ੍ਰੀਤੀ?
ਠੀਕ ਆ, ਵਧੀਆ, ਤੈਨੂੰ ਪਤਾ ਹੀ ਆ।
ਹੋਰ ਕਿਵੇਂ ਆ?
ਬਸ ਵਧੀਆ, ਸਾਰਾ ਠੀਕ ਹੀ ਆ। ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਫੋਨ ਤੈਨੂੰ ਤਾਂ ਕਰਿਆ ਸੀਗਾ, ਮਾਂ ਰਹਿੰਦੀ ਆ ਬਿਮਾਰ।
ਅੱਛਾ।
ਤੇ ਹੁਣ ਉਹਨੂੰ ਨਾ ਦਿਖਾ ਕੇ ਆਉਣਾ ਸੀ, ਰਿਪੋਰਟਾਂ ਜਿਹੀਆਂ ਕਰਾਉਣੀਆਂ ਸੀ। ਮੈਨੂੰ ਆਏ ਸੀਗਾ ਵੀ ਚੱਲ ਕੱਲ ਨੂੰ ਵਾਧਾ ਨਾ ਵਾਧੇ, ਵੀ ਇੱਕ ਵਾਰ ਦਿਖਾ ਆਉਂਦੇ ਆ ਵੀ ਕੀ ਬਿਮਾਰੀ ਆ, ਪਤਾ ਲੱਗ ਜੂਗਾ। ਤੇ ਐਂ ਕਹਿੰਦੀ ਸੀਗੀ ਮੈਂ ਤਾਂ।
ਕੋਈ ਨਾ, ਜੇ ਲੋੜ ਆ ਗੱਡੀ ਗੁੱਡੀ ਆ ਉਹ ਭੇਜ ਦੂੰ ਮੈਂ, ਜੇ 5-7 ਹਜ਼ਾਰ ਰੁਪਏ ਦੀ ਲੋੜ ਆ ਹੁਣ ਉਹ ਲੈ ਜਾਓ।
ਪੈਸਿਆਂ ਦੀ ਤਾਂ ਨਹੀਂ ਲੋੜ ਹੈਗੀ, ਬਸ ਤੂੰ ਐਂ ਕਰਨਾ, ਗੱਡੀ ਸਵੇਰੇ ਭੇਜ ਦੀ, ਇੱਕ ਵਾਰ ਮਾਂ ਨੂੰ ਦਿਖਾ ਲੈਂਦੇ ਹਾਂ। ਉਹ ਤਾਂ ਮੈਂ ਕਿਹਾ ਸੀਗਾ ਮਾਂ ਨੂੰ ਵੀ ਮਾਮੇ ਹੁਣਾਂ ਨੂੰ ਫੋਨ ਕਰ ਦਿੰਦੇ ਆ, ਉਹਨੂੰ ਆਏਂ ਆ ਵੀ ਚੱਲ ਹੁਣ ਵਾਢੀ ਦਾ ਟਾਈਮ ਆ ਨਾ, ਫਿਕਰ ਕਰਨਗੇ ਤੇ ਵੀ ਚੱਲ ਕੋਈ ਨਾ ਵੀ ਤੂੰ ਹੀ ਪੁੱਤ ਲੈ ਚੱਲੀ।
ਕੋਈ ਨਾ। ਹੂੰ। ਨਾ ਨਾ, ਗੱਡੀ ਗੁੱਡੀ ਪਿੱਛੇ ਕਾਹਨੂੰ ਮਾਮੇ ਨੂੰ ਫੋਨ ਕਰਨਾ, ਗੱਡੀ ਗੁੱਡੀ ਮੈਥੋਂ ਲੈ ਜੀ।
ਠੀਕ ਆ, ਬਸ ਫਿਰ ਤੁਸੀਂ ਨਾ ਭੇਜ ਦਿਓ, ਜੇ ਤੁਸੀਂ ਆਪ ਜਾਣਾ ਹੋਇਆ ਤਾਂ ਆਪ ਤੇ ਨਹੀਂ ਫਿਰ ਡਰਾਈਵਰ ਭੇਜ ਦਿਓ।
ਕੋਈ ਗੱਲ ਨਹੀਂ, ਮੈਂ ਭੇਜ ਦੂੰ।
ਹਾਂ, ਮੈਂ ਤਾਂ ਤੁਹਾਨੂੰ ਤਾਂ ਹੀ ਫੋਨ ਲਾਇਆ ਸੀ। ਚੱਲ ਠੀਕ ਆ, ਚੰਗਾ, ਮੈਂ ਵੀ ਨਾ ਘਰੇ ਕੰਮ ਕਰ ਲਿਆ, ਮੈਂ ਤਾਂ ਤੁਹਾਨੂੰ ਸੁਨੇਹਾ ਲਾਉਣ ਹੀ ਆਈ ਸੀ। ਮਾਂ ਦਾ ਐ ਨਹੀਂ ਪਤਾ ਕਿਹੜੇ ਵੇਲੇ ਹਾਕ ਮਾਰ ਲੇ, ਕਦੇ ਪਾਣੀ ਦੀ ਲੋੜ ਪੈਂਦੀ ਆ, ਉਹ ਤੋਂ ਤਾਂ ਆਪ ਤਾਂ ਉੱਠਿਆ ਨਹੀਂ ਜਾਂਦਾ।
ਠੀਕ ਹੈ।
ਹਾਂ, ਚੰਗਾ।
ਚੰਗਾ, ਵਗ ਜਾ, ਲੰਘ ਜਾ, ਬੋਲੇ ਜੇ ਕਦੀ। ਚੱਲ ਗੱਡੀ ਆ ਦੇ ਦਾਂਗੇ ਵਿਚਾਰੀ ਨੂੰ, ਪਿਆਰ ਵੀ ਕਰਦੀ ਆ, ਨਾਲੇ ਦੁੱਖ ਤੇ ਤਾਂ ਖੜਨਾ ਚੰਗਾ ਹੀ ਹੁੰਦਾ ਯਾਰ।
ਕਿੱਧਰੋਂ ਆਇਆ ਓਏ?
ਮੈਂ ਤਾਂ ਬਾਪੂ ਇੱਥੋਂ ਹੀ ਆਇਆ ਗਾ।
ਊਈਂ ਤੁਰਿਆ ਫਿਰਦਾ ਸਾਲਿਆ ਕੁੱਤਿਆਂ ਵਾਂਗੂ ਪਿੰਡ 'ਚ, ਕੋਈ ਕੰਮ ਕਰ ਲਿਆ ਕਰ।
ਉਹ ਬਾਪੂ ਹੀ ਕਿਉਂ ਤੁਰਿਆ ਫਿਰਦਾ ਯਾਰ, ਖੇਤ ਜਾ ਕੇ ਆਇਆ।
ਕਿਹੜਾ ਖੇਤ ਜਾਣਾ ਸੀ? ਮੈਨੂੰ ਤੇਰੇ ਲੱਛਣ ਤਾਂ ਦੀਂਹਦੇ ਨਹੀਂ ਖੇਤ ਜਾਣ ਵਾਲੇ।
ਉਹ ਨਹੀਂ ਬਾਪੂ, ਖੇਤ ਹੀ ਜਾ ਕੇ ਆਇਆ, ਤੈਨੂੰ ਤਾਂ ਊਂ ਸ਼ੱਕ ਪਈ ਜਾਂਦਾ ਰਹਿੰਦਾ ਗਾ।
ਕਣਕ ਨੂੰ ਕਿਵੇਂ ਤੇਲਾ ਤੁਲਾ?
ਕਣਕ ਨੂੰ ਤੇਲਾ ਤਾਂ ਹੈ ਨਹੀਂ, ਸਪਰੇਅ ਹੋਇਆ ਤਾਂ ਕਰ ਦਾਂਗੇ।
ਐਤਕੀ ਮੈਨੂੰ ਲੱਗਦਾ ਤੇਲਾ ਹੀ ਨਹੀਂ ਕਣਕ ਨੂੰ।
ਅੱਛਾ।
ਹੂੰ।
ਨਹੀਂ ਹੋਣਾ ਫਿਰ।
ਕਸੀਰਾਂ ਤੇ ਹੁੰਦਾ ਤਾਂ ਵੇਖ ਲਿਆ ਕਰ।
ਅੱਛਾ, ਮੈਂ ਤਾਂ ਗਈ ਨਹੀਂ।
ਜਾਂ ਵਿੱਚ ਦੀ ਲੰਘ ਜੀਏ ਨਾਲ ਜਿਹੜਿਆਂ ਦੇ ਲੱਗ ਜਾਂਦਾ ਹਰੇ ਬਾਈ ਜੀ, ਉਹ ਪਤਾ ਲੱਗ ਜਾਂਦਾ।
ਵਿੱਚ ਦੀ ਤਾਂ ਮੈਂ ਲੰਘਿਆ ਨਹੀਂ, ਊਂ ਜਾ ਆਇਆ ਸੀ।
ਗਏ ਹੀ ਨਹੀਂ ਮੈਨੂੰ ਤਾਂ ਲੱਗਦਾ ਤੂੰ।
ਨਹੀਂ ਗਿਆ, ਜਾ ਕੇ ਆਇਆ, ਉਹ ਤਾਂ ਮੂੰਹ ਚੋਂ ਨਿਕਲ ਗਿਆ।
ਅੱਛਾ, ਮੂੰਹ ਚੋਂ ਨਿਕਲ ਗਿਆ। ਸਮਾਰ ਕੇ ਦੇਖ ਕੇ ਆਇਆ ਕਰ।
ਸਮਾਰ ਕੇ ਦੇਖ ਕੇ ਦੇਖ ਕੇ ਆਇਆ।
ਹੁਣ ਰੁੱਤਾਂ ਪੂਰੀ ਉਹ ਹੈ, ਜੇ ਤੇਲਾ ਖਾ ਗਿਆ ਖਤਮ ਹੈ।
ਚੰਗਾ, ਕੱਲ ਨੂੰ ਮੇਰੇ ਦੋਸਤ ਨੂੰ ਗੱਡੀ ਚਾਹੀਦੀ ਆ।
ਹੂੰ।
ਠੀਕ ਆ।
ਹੂੰ।
ਮੈਂ ਉਹਨੂੰ ਗੱਡੀ ਦੇਊਂਗਾ।
ਕੀ ਕਰਨੀ ਗੱਡੀ?
ਉਹ ਚਾਹੀਦੀ ਆ ਉਹਨੂੰ, ਉਹਦੀ ਮਾਂ ਬਿਮਾਰ ਆ।
ਫਿਰ ਦੇ ਦੇ ਗੱਡੀ, ਕੋਈ ਨਾ।
ਹਾਂ, ਗੱਡੀ ਦੇਊਂਗਾ।
ਭੇਜ ਦੀ ਗੱਡੀ।
ਕੋਈ ਨਾ, ਭੇਜ ਦੂੰ।
ਉਹਨੂੰ ਅੰਮੂ ਨੂੰ ਕਹਿ ਦੀ।
ਕੋਈ ਨਾ, ਮੈਂ ਆਪੇ ਭੇਜ ਦੂੰ।
ਆਹੋ, ਲੈ ਜੀ ਘਰੋਂ ਜਿਹੜਾ ਕੁਛ ਲੈ ਜਾਣਾ ਹੈਗਾ, ਦੇ ਦੀ ਉਹਨੂੰ 2000 ਰੁਪਈਆ ਲਿਆਊਗਾ। ਕਿੰਨਾ ਲੈ ਲੂ, ਹੋਰ ਕਿੰਨਾ ਕੁ ਲੈ ਲੂਗਾ। ਚੱਲ ਜਦੋਂ ਲੋੜ ਹੀ ਪੈ ਗਈ ਕਿਸੇ ਦੀ, ਲੋੜ ਤਾਂ ਪੂਰੀ ਕਰਨੀ ਹੈ।
ਮਾਂ।
ਹਾਂ ਪੁੱਤ।
ਹੁਣ ਦਵਾਈ ਤਾਂ ਤੈਨੂੰ ਦਵਾ ਲਿਆਂਦੀ, ਠੀਕ ਆ?
ਅੱਛਾ ਪੁੱਤ, ਹਾਂ।
ਡਾਕਟਰ ਕਹਿੰਦਾ ਵੀ ਕੋਈ ਨਾ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਹੁਣ ਮੈਂ ਨਾ ਫਟਾਫਟ ਭਾਂਡੇ ਭੁੰਡੇ ਤਾਂ ਮਾਂਜਤੇ ਤੇ ਮੈਂ ਹੁਣ ਤਾਏ ਕੋਲ ਮਾੜੇ ਜਿਹੇ ਸਬਜ਼ੀ ਪੁੱਛ ਕੇ ਆਉਂਦੀ ਹਾਂ।
ਅੱਛਾ ਪੁੱਤ। ਛੇਤੀ ਆ ਜੀ ਪੁੱਤ।
ਹਾਂ, ਬਸ ਤੂੰ ਆਵਦੀ ਦਵਾਈ ਮਾੜੇ ਜਿਹੇ ਟਾਈਮ ਨਾਲ ਲੈ ਲਈ, ਮੈਂ ਗਈ ਤੇ ਆਈ ਬਸ।
ਹਾਂ, ਛੇਤੀ ਆ ਜੀ ਪੁੱਤ।
ਠੀਕ ਆ, ਠੀਕ ਆ।
ਆ ਗਈ ਪ੍ਰੀਤੀ? ਕੀ ਹਾਲ ਆ?
ਹਾਂ, ਆ ਗਈ। ਠੀਕ ਆ, ਵਧੀਆ।
ਹੋਰ ਕਿਵੇਂ ਆ ਬੇਬੇ ਹੁਣ?
ਬਸ ਵਧੀਆ। ਠੀਕ ਆ ਬੇਬੇ ਤਾਂ ਹੁਣ ਦਵਾਈ ਦਵਾ ਲਿਆਂਦੀ, ਨਾਲੇ ਧੰਨਵਾਦ ਤੇਰਾ ਹਨਾ, ਗੱਡੀ ਭੇਜਤੀ ਸੀਗੀ ਤੂੰ।
ਅੱਛਾ। ਨਾ ਨਾ, ਧੰਨਵਾਦ ਵਾਲੀ ਤਾਂ ਕਿਹੜੀ ਗੱਲ ਆ, ਜਦੋਂ ਸੱਚਾ ਪਿਆਰ ਹੀ ਹੋ ਜੇ ਫਿਰ ਇਹਦੇ ਵਿੱਚ ਪੈਸਿਆਂ ਵਾਲੀ ਕਿਹੜੀ ਗੱਲ ਹੁੰਦੀ ਹੈ।
ਉਹ ਤਾਂ ਗੱਲ ਹੈਗੀ ਆ। ਮੇਰੀ ਗੱਲ ਸੁਣੋ ਜੀ, ਪਿਆਰ ਆਪਦੀ ਥਾਂ ਤੇ ਆ ਹਨਾ, ਤੇ ਜਿਹੜਾ ਪੈਸਾ ਧੇਲਾ ਜਿਹੜਾ ਲੈਣ ਦੇਣ ਹੁੰਦਾ ਉਹ ਆਪਣੀ ਥਾਂ ਤੇ ਆ। ਤੇ ਊਂ ਤਾਂ ਬੇਬੇ ਪੁੱਛਦੀ ਸੀ, ਕਹਿੰਦੀ ਪੁੱਤ ਗੱਡੀ ਕਿਹਨਾਂ ਦੀ ਆ, ਵੀ ਐਂ ਕਰਕੇ ਉਹਦਾ ਹਿਸਾਬ ਕਿਤਾਬ।
ਨਹੀਂ ਨਹੀਂ।
ਮੈਂ ਕਿਹਾ ਕੋਈ ਗੱਲ ਨਹੀਂ ਬੇਬੇ, ਵੀ ਘਰ ਦੀ ਗੱਡੀ ਹੋਈ ਆ, ਵੀ ਤੂੰ ਫਿਕਰ ਨਾ ਕਰ, ਵੀ ਜਦੋਂ ਆਪਣੇ ਕੋਲੇ ਕਿਸੇ ਪਾਸੇ ਪੈਸੇ ਆ ਗਏ ਵੀ ਆਪਾਂ ਗੱਡੀ ਦਾ ਕਿਰਾਇਆ ਵੀ ਦੇ ਦਾਂਗੇ।
ਹੂੰ ਹੂੰ ਹੂੰ। ਨਹੀਂ ਨਹੀਂ, ਜਦੋਂ ਉਹ ਦੇ ਆਪਣੇ ਚ ਕੀ ਵੰਡਿਆ, ਜਦੋਂ ਪਿਆਰ ਹੀ ਹੋ ਜੇ ਫਿਰ।
ਵੰਡਿਆ ਤਾਂ ਨਹੀਂ, ਫੇਰ ਵੀ ਕੁਛ ਹਨਾ, ਚੱਲ ਵੀ ਆਇਆ ਵੀ।
ਨਹੀਂ, ਮਜਬੂਰੀ ਪਿੱਛੇ ਦਾ ਬੰਦਾ ਹਨਾ, ਤੇ ਪੈਸਾ ਕੋਈ ਉਹ ਨਹੀਂ ਹੁੰਦਾ, ਜੇ ਜਾਣ ਕੇ ਖਾਵੇ ਉਹ ਮਾੜਾ ਹੁੰਦਾ।
ਹਾਂਜੀ, ਉਹ ਤਾਂ ਬਾਕੀ ਪਤਾ ਹੀ ਆ ਤੁਹਾਨੂੰ।
ਮਜਬੂਰੀ 'ਚ ਤਾਂ ਹਨਾ ਬੰਦੇ ਨੂੰ ਲੈਣੀ ਪੈਂਦੇ ਆ।
ਬਾਕੀ ਦੇਖੋ ਤੁਹਾਨੂੰ ਪਤਾ ਹੀ ਆ ਨਾ ਮਾਂ ਦੀ ਹਾਲਤ ਦਾ, ਕਿੰਨਾ ਟਾਈਮ ਹੋ ਗਿਆ ਬਿਮਾਰ ਨੂੰ, ਹੁਣ ਠੀਕ ਹੀ ਨਹੀਂ ਹੁੰਦੇ।
ਪਤਾ ਹੀ ਆ ਮੈਨੂੰ। ਹੂੰ।
ਮੈਂ ਤਾਂ ਆਪ ਆਏ ਹਾਂ, ਤੁਹਾਨੂੰ ਪਤਾ ਮੈਨੂੰ ਤਾਂ ਆਪ ਸਾਰਾ ਦਿਨ ਫਿਕਰ ਲੱਗੀ ਰਹਿੰਦੀ ਆ।
ਤੂੰ ਕੋਈ ਟੈਨਸ਼ਨ ਨਾ ਕਰ, ਹੋ ਜੂ ਠੀਕ। ਕੋਈ ਤੈਨੂੰ ਦੇਖਿਆ ਤਾਂ ਨਹੀਂ ਕਿਸੇ ਨੇ?
ਹੋ ਤਾਂ ਜਾਊਗੀ। ਨਾ, ਮੈਨੂੰ ਤਾਂ ਕਿਹਨੇ ਦੇਖਣਾ ਸੀਗਾ, ਕਿਸੇ ਨੇ ਨਹੀਂ ਵੇਖਿਆ ਹੈਗਾ। ਮਾਂ ਨੂੰ ਵੀ ਮੈਂ ਹੀ ਕਹਿ ਕੇ ਆਈ ਸੀਗੀ, ਮੈਂ ਕਿਹਾ ਮਾਂ ਤੂੰ 10 ਮਿੰਟ ਆਰਾਮ ਕਰ, ਮੈਂ ਵੀ ਭਾਂਡੇ ਭੁੰਡੇ ਨਿਬੇੜ ਕੇ, ਤੁਹਾਨੂੰ ਪਤਾ ਹੁਣੀ ਆਏ ਸੀ, ਬਸ ਥੋੜਾ ਟਾਈਮ ਹੀ ਹੋਇਆਗਾ, ਤੇ ਭਾਂਡੇ ਭੁੰਡੇ ਮਾਂਜ ਕੇ ਮੈਂ ਕਿਹਾ ਚੱਲ ਵੀ ਮੈਂ ਤਾਏ ਕੋਲ ਨਾ ਚਾਚੇ ਕੋਲ ਸਬਜ਼ੀ ਲੈ ਕੇ ਆਉਂਦੀ ਆ।
ਚੱਲ। ਹੂੰ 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 ਹੂੰ। ਬਸ ਸਬਜ਼ੀ ਦਾ ਬਹਾਨਾ ਲਾ ਦਿਆ ਕਰ, ਆਪਣੇ ਮੂੰਗਰੇ ਜਾਂ ਉਹ ਤੋੜ ਕੇ ਲੈ ਜੀ।
ਅੱਛਾ, ਲੱਗੇ ਹੋਏ ਹੈਗੇ?
ਹਾਂ, ਲੱਗੇ ਹੋਏ ਨੇ। ਮੈਂ ਤੜਾ ਦੂੰਗਾ ਤੇਰੇ ਨਾਲ।
ਚੱਲ ਕੋਈ ਨਾ ਤੂੰ ਹਾਂ ਤੜਾ ਦਿਓ, ਬਸ ਥੋੜੇ ਜਿਹੇ ਚਾਹੀਦੇ ਆ, ਦੋ ਤਾਂ ਜਾਣੇ ਆ, ਅਸੀਂ ਕਿਹੜਾ ਬਾਹਲੇ ਜਾਣੇ ਆਗੇ।
ਕੋਈ ਨਾ ਕੋਈ ਨਾ ਕੋਈ ਨਾ। ਹੋਰ ਸੁਣਾ?
ਬਸ ਵਧੀਆ, ਜਿਹੜਾ ਟਾਈਮ ਲੰਘੀ ਜਾਂਦਾ।
ਕੋਈ ਨਾ, ਤੂੰ ਟੈਨਸ਼ਨ ਨਾ ਕਰਿਆ ਕਰ, ਮੈਂ ਤੇਰੇ ਨਾਲ ਆ, ਕਿੱਥੇ ਮਰਜ਼ੀ ਖੜਾ ਲਈ ਮੈਨੂੰ, ਭੱਜਣ ਵਾਲਾ ਨਹੀਂ ਮੈਂ।
ਹੋਰ ਨਾਲ ਤਾਂ ਹੈਗੇ ਆ ਬਾਕੀ।
ਜਦੋਂ ਪਿਆਰ ਹੀ ਕਰ ਲਿਆ ਫਿਰ ਭੱਜਣਾ ਵੀ ਕੀ।
ਬਾਕੀ ਕਈ ਵਾਰ ਪਤਾ ਨਹੀਂ ਹੁੰਦਾ ਹਨਾ, ਪਿਆਰ ਪਿਊਰ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਕਹਿਣੀ ਤੇ ਕਰਨੀ 'ਚ ਬਹੁਤ ਫਰਕ।
ਨਹੀਂ ਨਹੀਂ, ਤੂੰ
ਅੱਜ ਤਾਂ ਤੂੰ ਕਹਿਣਾ ਵੀ ਮੈਂ ਤੈਨੂੰ ਪਿਆਰ ਕਰਦਾ, ਕੱਲ ਨੂੰ ਰੱਬ ਨਾ ਕਰੇ ਤੇਰੇ ਘਰਦਿਆਂ ਨੂੰ ਜਾਂ ਤੇਰੇ ਮਾਂ-ਬਾਪ ਨੂੰ ਪਤਾ ਲੱਗ ਜੇ ਵੀ ਹਨਾ ਵੀ ਉਹਨਾਂ ਦੇ ਆਹ ਹਾਲਤ ਆ, ਵੀ ਭਾਈ ਨੀ ਪਿਓ ਨੀ ਹਨਾ।
ਨਹੀਂ ਨਹੀਂ ਯਾਰ, ਕੁਛ ਮਰਜ਼ੀ ਹੋ ਜੇ, ਦੇਖ ਕੁਛ ਮਰਜ਼ੀ ਹੋ ਜੇ ਹਨਾ, ਮੈਂ ਕਦੇ ਨਹੀਂ ਤੇਥੋਂ ਭੱਜਦਾ ਜ਼ਿੰਦਗੀ 'ਚ ਹਨਾ।
ਭੱਜਦੇ ਤਾਂ ਨਹੀਂ ਨਾ, ਹਾਲਾਤ ਕਹੇ ਜਿਹੇ ਕਦੇ ਕਈ ਵਾਰ ਨਾ ਏਦਾਂ ਦੇ ਪੈਦਾ ਹੋ ਜਾਂਦੇ ਹੁੰਦੇ ਆ ਵੀ ਫਿਰ ਛੱਡਣ ਲਈ ਵੀ ਬੰਦਾ ਮਜਬੂਰ ਹੋ ਜਾਂਦਾ।
ਨਹੀਂ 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 ਨਹੀਂ, ਉਹ ਲੋਕ ਜਿਸਮਾਂ ਦੇ ਭੁੱਖੇ ਹੁੰਦੇ ਆ। ਮੈਂ ਰੂਹ ਦਾ ਭੁੱਖਾ, ਪਿਆਰ ਦਾ ਭੁੱਖਾ, ਕੋਈ ਮੈਂ ਜਿਸਮਾਂ ਦਾ ਭੁੱਖਾ ਨਹੀਂ।
ਹੂੰ ਹੂੰ।
ਮੈਂ ਭੱਜਣ ਵਾਲਿਆਂ ਚੋਂ ਨਹੀਂ, ਕੁਛ ਹੋ ਜੇ, ਚਾਹੇ ਬਰਬਾਦ ਹੋ ਜੇ ਚਾਹੇ ਵੱਧ ਜੇ, ਪਰ ਮੈਂ ਪ੍ਰੀਤੀ ਤੈਥੋਂ ਭੱਜਦਾ ਨਹੀਂ।
ਉਹ ਤਾਂ ਮੈਨੂੰ ਪਤਾ। ਐਂ ਤਾਂ ਮੈਨੂੰ ਤੁਹਾਡੇ ਤੇ ਮਾਣ ਆ, ਕਿਉਂਕਿ ਅੱਜ ਕੱਲ੍ਹ ਮੁੰਡੇ ਨਾ ਸਾਰਿਆਂ ਨਾਲੋਂ ਪਹਿਲਾਂ ਜਿਸਮਾਂ ਨੂੰ ਪਿਆਰ ਕਰਦੇ ਆ। ਕਿੰਨਾ ਟਾਈਮ ਹੋ ਗਿਆ ਆਪਾਂ ਰਿਲੇਸ਼ਨ ਦੇ ਵਿੱਚ, ਪਰ ਅੱਜ ਤੱਕ ਤੁਸੀਂ ਮੈਨੂੰ ਕਦੇ ਵੀ ਏਦਾਂ ਦੀਆਂ ਗੱਲਾਂ ਨਹੀਂ ਕਹੀਆਂ। ਸਾਰਾ ਦਿਨ ਵੀ ਤੁਸੀਂ ਚੱਲ ਮੈਨੂੰ ਵਧੀਆ ਸੱਚਾ ਪਿਆਰ ਕਰਦੇ ਹੋ, ਇਹੀ ਵਧੀਆ ਮੈਨੂੰ ਲੱਗੀ ਤੁਹਾਡੇ 'ਚ ਗੱਲ।
ਬਸ ਫਿਰ ਤੂੰ ਇੱਥੋਂ ਹੀ ਦੇਖ ਲਾ
ਹਾਂ।
ਵੀ ਭੱਜਦਾ ਨਹੀਂ ਮੈਂ ਕਿਤੇ ਵੀ, ਤੂੰ ਬੇਸੰਸ ਰਹਿ।
ਚੱਲ ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਮੈਨੂੰ ਹੁਣ ਐਂ ਕਰੋ, ਮੈਨੂੰ ਨਾ ਮੂੰਗਰੇ ਤੜਾ ਦਿਓ, ਕਈ ਵਾਰ ਪਤਾ ਨਹੀਂ ਹੁੰਦਾ।
ਮੈਂ ਤੇਰੇ ਨਾਲ ਮੂੰਗਰੇ ਤੜਾਉਣਾ। ਹਾਂ ਚੱਲ ਆ ਜਾ ਆਪਾਂ ਮੂੰਗਰੇ।
ਹਾਂ, ਤੈਨੂੰ ਪਤਾ ਵੀ ਇੱਥੇ ਤਾਂ ਨਾ ਲੋਕ ਕਨਸੋਹਾਂ ਲੈਂਦੇ ਰਹਿੰਦੇ ਆ, ਕੋਈ ਆ ਗਿਆ ਔਖਾ ਹੋ ਜਾਊਗਾ, ਬੇਇੱਜ਼ਤੀ ਵਾਲੀ ਗੱਲ ਆ, ਨਾਲੇ ਤਾਂ ਤੁਹਾਡੀ ਬੇਇੱਜ਼ਤੀ ਆ, ਨਾਲੇ ਮੇਰੀ ਬੇਇੱਜ਼ਤੀ ਆ ਇਹਦੇ ਵਿੱਚ।
ਹਾਂ, ਐਵੇਂ ਜੇ ਕੋਈ ਆ ਗਿਆ ਐਵੇਂ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਹੈ ਇਹ ਵੀ ਗੱਲ। ਸਹੀ ਗੱਲ ਆ।
ਲੈ ਪ੍ਰੀਤੀ, ਇਹ ਤਾਂ ਮਿੰਟ 'ਚ ਤੋੜ ਦਿੰਨੇ ਆਪਾਂ।
ਕੱਚੇ ਕੱਚੇ ਤੋੜ ਦਿਓ ਹਨਾ, ਕੱਚੇ ਕੱਚਿਆਂ ਦੀ ਸਬਜ਼ੀ ਵਧੀਆ ਬਣਦੀ ਆ।
ਹਾਂ ਹਾਂ, ਕੱਚੇ ਕੱਚਿਆਂ ਦੀ ਸਬਜ਼ੀ ਵਧੀਆ ਬਣਦੀ ਆ।
ਹਾਂ, ਨਾਲੇ ਤੁਸੀਂ ਵੀ ਘਰੇ ਆ ਜਿਓ ਨਾ ਇੱਕ ਵਾਰ, ਮੰਮੀ ਦਾ ਪਤਾ ਲੈ ਆਇਓ।
ਹਾਂ ਹਾਂ, ਮੈਂ ਆਊਂਗਾ।
ਬਹਾਨੇ ਨਾਲ ਹੀ ਆ ਜਿਓ, ਤਾਂ ਮੈਂ ਦੱਸਿਆ ਸੀਗਾ ਵੀ ਐਂ ਕਰਕੇ ਉਹਨਾਂ ਦੀ ਗੱਡੀ ਹੋਈ ਆ ਗੱਲ ਤਾਂ।
ਨਾ ਨਾ, ਆਊਂਗਾ, ਮੈਂ ਆਊਂਗਾ। ਉਹ ਮੈਂ ਨਹੀਂ ਆਉਂਦਾ, ਇੱਕ ਤਾਂ ਨਾ ਤੁਹਾਡੇ ਘਰਾਂ ਦੇ ਹਨਾ ਸ਼ੱਕ ਜਿਹਾ ਵਾਲਾ ਕਰਦਾ ਫਿਰ ਐਵੇਂ।
ਹਾਂ, ਇਹ ਤਾਂ ਹੈਗੇ ਆ, ਮੇਰੇ ਚਾਚੇ ਤਾਏ ਦੇ ਮੁੰਡੇ ਆ ਸਾਰੇ, ਫਿਰ ਤੈਨੂੰ ਪਤਾ ਹੀ ਆ ਨਾ, ਗੱਲਾਂ ਬਣਾਉਣ ਲੱਗ ਜਾਂਦੇ ਆ।
ਹੂੰ। ਐਵੇਂ ਲੜਾਈ ਵਾਲੀ ਗੱਲ ਹੁੰਦੀ ਆ, ਮੈਂ ਤੇਰੀ ਬੇਇੱਜ਼ਤੀ ਤੋਂ ਡਰਦਾ ਵੀ ਤੇਰੀ ਬੇਇੱਜ਼ਤੀ ਨਾ ਹੋ ਜੇ, ਨਹੀਂ ਤਾਂ ਮੈਨੂੰ ਉਹਨਾਂ ਦੀ ਪਰਵਾਹ ਤਾਂ ਕੋਈ ਨਹੀਂ।
ਹਾਂ।
ਮੈਂ ਆਊਂਗਾ, ਤੂੰ ਬੇਸੰਸ ਹੈ।
ਹਾਂ, ਉਹ ਤਾਂ ਹੈਗੀ ਆ। ਕੋਈ ਗੱਲ ਨਹੀਂ, ਤੁਸੀਂ ਫੋਨ ਤੇ ਹੀ ਗੱਲ ਕਰ ਲਿਓ ਮੰਮੀ ਨਾਲ, ਇੱਕ ਦਿਨ ਮੈਂ ਗੱਲ ਕਰਵਾ ਦੂੰਗੀ, ਦੱਸ ਦੂੰਗੀ ਉਹਨਾਂ ਨੂੰ ਮੈਂ।
ਕੋਈ ਗੱਲ ਨਹੀਂ। ਨਾ ਕੋਈ ਗੱਲ ਨਹੀਂ, ਮੈਂ ਘਰੇ ਆ ਜੂ, ਪਤਾ ਲੈ ਜੂ।
ਠੀਕ ਆ ਠੀਕ ਆ, ਆ ਜਿਓ।
ਬਾਕੀ ਭਾਵੇਂ ਅੱਧੀ ਰਾਤ ਨੂੰ ਲੋੜ ਹੋਵੇ ਮੈਨੂੰ ਆਵਾਜ਼ ਮਾਰ ਲਈ ਕਰਾਂ।
ਬਸ ਤੁਹਾਨੂੰ ਪਤਾ ਹੈ ਨਾ, ਪੈਸੇ ਟਕੇ ਦੀ ਤਾਂ ਚਲੋ ਹਜੇ ਪਰਮਾਤਮਾ ਦੀ ਕਿਰਪਾ ਗਾ, ਮਾਮੇ ਵਰਗੇ ਬੈਠੇ ਆ ਹਨਾ, ਕਿਸੇ ਪਾਸਿਓਂ ਹਨਾ ਆਪਾਂ ਉਹ ਨਹੀਂ ਕਰਦੇ ਹੈਗੇ।
ਚੱਲ ਹਾਂ।
ਬਾਕੀ ਆ ਗੱਡੀ ਗੁੱਡੀ ਦਾ ਹੀ ਹੁੰਦਾ ਵੀ ਚਲੋ ਅਸੀਂ ਤਾਂ ਨਹੀਂ ਲੈਂਦੇ, ਆਪਣੇ ਕਿਹੜਾ ਇੱਧਰ ਕੋਈ ਚਲਾਉਣ ਵਾਲਾ ਹਨਾ।
ਨਾ ਨਾ, ਕੋਈ ਨਾ।
ਜੇ ਮੇਰਾ ਭਰਾ ਹੁੰਦਾ ਫਿਰ ਤਾਂ ਚੱਲ ਲੈਂਦੇ ਵੀ ਚੰਗੇ ਲੱਗਦੇ ਸੀ।
ਗੱਡੀ
ਹੁਣ ਖੜੀਆਂ ਰਹਿੰਦੀਆਂ, ਬਾਕੀ ਲੋਕ ਮੰਗਦੇ ਰਹਿੰਦੇ ਆ, ਕਦੇ ਕਹਿ ਦਿੰਦੇ ਆ ਚਾਚੀ ਗੱਡੀ ਦੇ ਦਿਓ, ਕਦੇ ਆ ਤੋੜ ਦਿੰਦੇ ਆ।
ਸਹੀ ਗੱਲ ਆ। ਲੋਕ ਤੋੜ ਦਿੰਦੇ।
ਹਾਂ, ਤਾਂ ਨਹੀਂ ਲੈਂਦੇ ਹੈਗੇ ਅਸੀਂ ਗੱਡੀ।
ਨਾ ਨਾ, ਕੋਈ ਗੱਲ ਨਹੀਂ।
ਹੂੰ। ਬਸ ਮੈਨੂੰ ਤਾਂ ਇੰਨਾ ਹੀ ਆ ਵੀ ਮਾਂ ਮੇਰੀ ਠੀਕ ਹੋ ਜੇ, ਮਾਂ ਤੋਂ ਵੱਧ ਕੇ ਤਾਂ ਕੁਛ ਵੀ ਨਹੀਂ।
ਗੱਡੀ ਜਦੋਂ ਲੋੜ ਹੋਵੇ।
ਤੁਹਾਨੂੰ ਪਤਾ ਮੇਰਾ ਤਾਂ ਕੋਈ ਹੋਰ ਸਹਾਰਾ ਵੀ ਨਹੀਂ ਹੈਗਾ, ਇੱਕ ਤੁਸੀਂ ਹੋ, ਚੱਲ ਮਾੜੀ ਮੋਟੀ ਮੇਰੀ ਹੈਲਪ ਕਰ ਦਿੰਦੇ ਹੋ।
ਸਹੀ ਗੱਲ ਆ। ਸਹੀ ਗੱਲ ਆ। ਮਾਂ ਦੀ ਜਗ੍ਹਾ ਤਾਂ ਕੋਈ ਲੈ ਵੀ ਨਹੀਂ ਸਕਦਾ।
ਲੈ ਵੀ ਨਹੀਂ ਸਕਦਾ, ਮਾਂ ਨਾਲ ਹੀ ਆ।
ਲੈ ਹੁਣ ਹੋ ਗਏ ਹਨਾ, ਉੱਥੇ ਪਏ ਨੇ ਕੁਛ ਕੁਛ ਆਪ ਵਾਲਾ ਤੁਹਾਨੂੰ ਮੁੱਕਦੇ ਨਹੀਂ।
ਹਾਂ, ਬਸ ਬਹੁਤ ਆ। ਚੱਲ ਲੈ ਫੜਾਓ, ਵਾਧੂ ਆ। ਬਸ ਥੋੜੇ ਜਿਹੜੇ ਉੱਥੇ ਪਏ ਤੋੜੇ ਉਹ ਲੈ ਜੂੰਗੀ ਮੈਂ, ਜਿਹੜੇ ਤੁਸੀਂ ਤੋੜ ਕੇ ਰੱਖੇ।
ਹਾਂ, ਇੰਨੇ ਸਾਰੇ ਹੋ ਗਏ।
ਚੱਲ ਠੀਕ ਆ। ਹਾਂ, ਚੱਲ ਚੰਗਾ।
ਚੱਲ ਠੀਕ ਆ ਫਿਰ, ਪੋਲੇ ਜਿਹੇ ਪੈਰੀ ਲੰਘ ਜਾ ਹਨਾ।
ਠੀਕ ਆ। ਹਾਂ, ਕਈ ਵਾਰ ਕੋਈ ਦੇਖ ਲੈਂਦਾ, ਕਈ ਵਾਰ ਇਸ ਵੇਲੇ ਨਾ ਕੋਈ ਕੱਖ ਕੰਡਾ ਵੱਢਣ ਆਉਂਦਾ।
ਹਾਂ, ਜੇ ਕੋਈ ਦਿੱਕਤ ਹੋਈ ਮੈਨੂੰ ਰਾਹ 'ਚ ਫੋਨ ਕਰ ਦੇ।
ਕੋਈ ਗੱਲ ਨਹੀਂ, ਮੈਂ ਫੋਨ ਕਰ ਦੂੰ ਤੁਹਾਨੂੰ। ਠੀਕ।
ਠੀਕ ਆ।
ਆ ਗਿਆ?
ਉਹ ਆ ਗਿਆ ਬਾਪੂ ਯਾਰ ਖੇਤੋਂ।
ਕਿੱਧਰੋਂ ਆਏ ਹੁਣ? ਖੇਤੋਂ ਆਇਆ ਤੂੰ?
ਹੂੰ।
ਅੱਛਾ, ਲੱਛਣ ਜੇ ਤਾਂ ਦਿੰਦੇ ਨਹੀਂ ਖੇਤੋਂ ਆਏ ਤੇ ਮੈਨੂੰ ਤੇਰੇ।
ਹੂੰ। ਉਹ ਨਹੀਂ ਬਾਪੂ, ਖੇਤੋਂ ਆਇਆ, ਤੂੰ ਸ਼ੱਕ ਨਾ ਕਰਿਆ ਕਰ।
ਉਹ ਤੂੰ ਬੰਦਾ ਬਣ ਜਾ ਬੰਦਾ, ਮੈਨੂੰ ਪਤਾ ਹੈ ਮੇਰੇ ਉੱਤੋਂ ਦੀ ਗਈ ਹੈ ਇਹ ਜਵਾਨੀ ਜਿਹੜੀ ਤੇਰੇ ਤੇ ਆਈ ਹੈ, ਸਾਡੇ ਤੇ ਵੀ ਆਈ ਸੀਗੀ।
ਹੋਰ ਹੁਣ ਗਧਾ ਮੈਂ ਬਾਪੂ? ਉਹ ਬਾਪੂ ਤੂੰ ਤਾਂ ਉਹ ਫਿਰ ਹੁਣ ਸਾਡੇ ਸੋ ਨਹੀਂ ਨਹੀਂ ਬਾਪੂ, ਮੈਂ ਤਾਂ ਖੇਤ ਜਾਣਾ, ਖੇਤੋਂ ਘਰੇ ਆਉਣਾ।
ਤੂੰ ਹਟ ਜਾ, ਖੁੰਡੇ ਖਾਏਗਾ, ਤੂੰ ਬੰਦਾ ਬਣ ਜਾ। ਅੱਛਾ, ਖੇਤ ਜਾ ਕੇ ਕੰਮ ਕੀ ਕਰਦਾ?
ਜਿਹੜਾ ਹੁੰਦਾ ਬਾਪੂ ਉਹ ਕੱਖ ਪੱਠਾ ਮੈਂ ਹੀ ਲਿਆਉਣਾ ਹੁਣ।
ਕੱਖ ਪੱਠਾ ਕੱਲਾ ਨੀ ਨਾ, ਮਾੜਾ ਜਿਹਾ ਗੌਰ ਵੀ ਰੱਖ, ਕਣਕ 'ਚ ਵੀ ਗੌਰ ਰੱਖ ਪੁੱਤ।
ਗੌਰੀ ਆ, ਹੁਣ ਤੇਲੇ ਵਾਲੀ ਸਪਰੇਅ ਕਰ ਦਾਂਗੇ ਐਤਕੀ, ਤੇਲਾ ਤਾਂ ਪਿਆ ਹੀ ਨਹੀਂ।
ਹਾਂ, ਐਤਕੀ ਤੇਲਾ ਖੈਰ ਠੰਡ ਹੈ ਨਾ, ਠੰਡ ਦਾ ਕਰਕੇ ਪਿਆ ਨੀ ਗਾ, ਲੋਕਾਂ ਨੇ ਵੀ ਨੀ ਛਿੜਕੀ ਕਿਸੇ ਨੇ ਐਤਕੀ ਦਵਾਈ।
ਹਾਂ ਹਾਂ, ਇੱਕ ਉਹ ਮੇਰਾ ਦੋਸਤ, ਇੱਕ ਮੇਰੇ ਦੋਸਤ ਦੀ ਮਾਂ ਢਿੱਲੀ ਰਹਿੰਦੀ ਆ, ਉਹਦੇ ਨਾਲ ਮਾੜੀ ਮੋਟੀ ਹੈਲਪ ਕਰਾਉਣੀ ਪੈਂਦੀ ਆ ਉਹਨਾਂ ਦੇ ਖੇਤ ਕੰਮ ਧੰਦਾ।
ਐਵੇਂ ਸਪਰੇਅ ਕਰਨ ਦਾ ਫਾਇਦਾ ਵੀ ਕੀ ਹੈ ਖੈਰ। ਉਹਦਾ ਕਰਾ ਪੁੱਤ ਯਾਰ, ਜਿਹੜਾ ਦੋਸਤ ਹੀ ਬਣ ਗਿਆ ਨਾ, ਮੈਂ ਤੈਨੂੰ ਦੱਸਾਂ ਗੱਲ, ਉਹਦੇ ਨਾਲ ਦੋਸਤੀ ਨਿਭਾਈਏ।
ਹਾਂ ਹਾਂ। ਨਾ ਨਾ, ਦੋਸਤੀ ਤਾਂ ਬਾਪੂ ਨਿਭਾਉਣੇ ਆ ਫੁੱਲ।
ਹੂੰ। ਆਪਦੇ ਕਣੀਓ ਕੱਚੀ ਛੱਡੀ ਨਾ, ਅਗਲੇ ਬਣੀਓ ਹੋ ਜੇ ਤਾਂ ਸਤਿ ਸ੍ਰੀ ਅਕਾਲ ਬੁਲਾ ਦਈਏ।
ਨਾ ਫਿਰ ਆਪਾਂ ਤਾਂ ਜਮਾ ਕੱਟ ਦਿੰਨੇ ਆ, ਆਪ ਹੈਗੀ ਸੀ, ਹੈਗਾ ਸੀ ਇੱਕ, ਜਮਾ ਕੱਟ ਤਾਂ ਆਪਾਂ ਤਾਂ ਮੁੜ ਕੇ ਬਸ।
ਹਾਂ। ਹਾਂ, ਵਰਕਾ ਹੀ ਪੱਟ ਦੇ ਫਿਰ ਜੇ ਜਿੱਥੇ ਮੈਂ ਠੀਕ ਹੈ, ਦੋਸਤ ਰੱਖੇ ਚੰਗਾ ਰੱਖੇ ਵਧੀਆ।
ਹਾਂ,
ਹੂੰ।
ਉਹ ਕਾਹਦਾ ਦੋਸਤ ਜਿਹੜਾ
ਹਾਂ।
ਮਾੜਾ ਜਿਹਾ ਕੁੜੀ ਨੂੰ ਦੇਖ ਕੇ ਬਦਲ ਜੇ।
ਹਾਂ। ਤੇ ਹੋਰ ਫਿਰ ਹੁਣ?
ਉਹ ਵਧੀਆ ਬਾਪੂ, ਬਸ ਕੱਖ 'ਚ ਵੱਢ ਕੇ ਆਇਆ ਸੀ।
ਚੱਕ ਕੇ ਲਿਆਵੇਂਗਾ ਹੁਣ?
ਹਾਂ, ਹੁਣ ਚੱਕ ਲਿਆਊਂ ਮੈਂ ਕਿਹਾ ਚੱਲ।
ਚੱਲ ਚੱਕ ਲਈ, ਭਰੀਆਂ ਨਾਲ ਚੱਕ ਲਈ, ਕਿਹੜਾ ਦੂਰ ਹੈ।
ਉਹ ਹਾਂ, ਚੱਕ ਨੂੰ ਤਾਂ ਕੀ ਲੱਗਦਾ, 20 ਮਿੰਟਾਂ ਚ ਲਿਆਉਂ।
ਹੂੰ। ਜਾਇਆ ਘੱਟ ਕਰ, ਪਿੰਡ 'ਚ ਬਾਹਲਾ ਜਾਣ ਲੱਗ ਗਿਆ ਤੂੰ।
ਪਿੰਡ 'ਚ ਨਹੀਂ ਬਾਪੂ, ਮੈਂ ਮੇਰੇ ਦੋਸਤ ਕੋਲੇ ਵਗ ਜਾਂਦਾ।
ਦੋਸਤ ਕੋਲੇ ਕਿਤੇ ਹੋਰ ਹੀ ਨਾ ਦੋਸਤ ਹੋਵੇ ਤੇਰਾ।
ਨਹੀਂ ਨਹੀਂ ਬਾਪੂ, ਇਹੋ ਜਿਹਾ ਕਾਹਨੂੰ ਆ ਮੈਂ।
ਹੂੰ। ਦੇਖ ਲਾ ਫਿਰ।
ਨਹੀਂ ਨਹੀਂ, ਤੈਨੂੰ ਭੁਲੇਖਾ।
ਹੂੰ। ਅੱਛਾ।
ਹੂੰ।
ਚੰਗੀ ਗੱਲ ਹੈ, ਕਿਤੇ ਊਂ ਨਾ ਮੇਰੀ ਬੇਇੱਜ਼ਤੀ ਕਰਾ ਦੀ।
ਨਾ ਨਾ ਬਾਪੂ, ਮੈਂ ਭਲਾ ਤੇਰੀ ਬੇਇੱਜ਼ਤੀ ਕਰਾਉਣਾ ਯਾਰ।
ਹਾਂ। ਹਾਂ, ਨਿਗਾਹ ਰੱਖੀ ਮੇਰੇ 'ਚ ਧਿਆਨ ਰੱਖ ਪੁੱਤ ਦੇਖ।
ਜਮਾ ਪੂਰੀ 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 ਨਿਗਾਹ ਗਈ ਆ।
ਹਾਂ, ਇਹਦੇ ਬਣੀ ਬਣਾਈ ਮਾਰ ਦੇ ਮੇਰੀ। ਹੂੰ।
ਜਮਾ ਪੂਰੀ ਨਿਗਾਹ।
ਅਗਲਾ ਕਹਿੰਦਾ ਪਤਾ ਨਹੀਂ ਸਾਲਾ ਕਿਹਦਾ ਕੋਈ ਜੰਮਿਆ ਹੈਗਾ, ਫਿਰ ਮਾਂ ਨੂੰ ਵੀ ਗਾਲਾਂ ਦਿੰਦੇ ਨੇ ਲੋਕ।
ਹੂੰ। ਹਾਂ।
ਹੂੰ।
ਹੂੰ। ਇਹ ਤਾਂ ਹੈ। ਚੰਗਾ ਬਾਪੂ, ਮੈਂ ਕਰ ਲਾਂ ਕੰਮ ਧੰਦਾ ਕੋਈ, ਚੱਕ ਲਿਆ ਮੈਂ ਕੱਖ ਕੁੱਖ।
ਨੂੰ ਕਰ ਲਾ ਕੋਈ, ਕਰ ਲਾ ਕਰ ਲਾ। ਇਹਨੇ ਕਿਹੜੇ ਕੰਮ ਕਰਨੇ ਸੀਗੇ, ਮੈਨੂੰ ਤਾਂ ਲੱਗਦਾ ਜਵਾਕ ਜਿਹਾ ਗਲਿਆ ਲੱਗਦਾ। ਕਿਹੜੇ ਦੋਸਤ ਹੋਣੇ ਸੀਗੇ, ਆਪ ਤੋਂ ਪਿੰਡ 'ਚ ਜਾਈਦਾ ਨਹੀਂ, ਪਤਾ ਲਈਦਾ ਨਹੀਂ, ਨਾ ਕੋਈ ਆਉਂਦਾ ਜਾਂਦਾ ਇੱਥੇ ਵੀ ਉਹ ਤੋਂ ਪੁੱਛ ਲਈਏ ਵੀ ਮੁੰਡਾ ਕਿਵੇਂ ਹੈ। ਚੱਲ ਦੇਖੀ ਜਾਊਗੀ, ਪਰ ਹਜੇ ਹੈ ਤਾਂ ਚੰਗਾ ਹੀ ਜੀ, ਲੱਗਦਾ ਤਾਂ ਚੰਗਾ ਹੀ ਹੈ, ਫਿਰ ਦੇਖੋ ਕਿਹੋ ਜਿਹਾ ਪਤਾ ਲੱਗ ਜੂਗਾ।
ਬਾਪੂ, ਮੈਂ ਆਉਣਾ ਚੰਗਾ, ਇੱਥੇ ਆ ਕੇ ਆਉਣਾ।
ਹਾਂ ਪੁੱਤ। ਜਾਇਆ ਪੁੱਤ ਜਾਇਆ, ਛੇਤੀ ਆ ਜੀ।
ਬਸ ਆ ਗਿਆ ਮੈਂ।
ਕੱਖ ਪਾ ਦਿਓ, ਖੋਲੀਆਂ ਭੁੱਖੀਆਂ ਖੜੀਆਂ ਰਹਿੰਦੀਆਂ ਨੇ, ਕੰਜਰ ਦੇ ਤੁਰਿਆ ਫਿਰਦਾ ਸਾਰਾ ਦਿਨ ਐਵੇਂ ਗਲੀਆਂ 'ਚ, ਕੁੜੀਆਂ ਮਗਰ ਫਿਰਦਾ ਰਹਿੰਦਾ ਸਾਲਾ ਕੁੱਤਾ। ਇਹਨੂੰ ਆਇਆ ਵੀ ਪਤਾ ਹੀ ਨਹੀਂ ਕਿਸੇ ਨੂੰ, ਨਾ ਮੁੜ ਕੇ ਆਵੇ ਦਿਨ ਸ਼ਿਵ ਦੇ ਤਿੱਕਰ। ਇੱਥੇ ਆਪ ਨੂੰ ਕਰਨਾ ਪਊਗਾ, 15 ਖੋਲੇ ਬੰਨ੍ਹ ਛੱਡੇ ਨੇ ਨਾ, ਉਹ ਗੋਹਾ ਕੂੜਾ ਕਰਦੀ ਹੈਗੀ, ਆਪ ਟੌਰ ਭੌਰੀਆਂ ਤੇ ਰਹਿੰਦਾ।
ਹੁਣ ਐਂ ਕਰਦੀ ਆ, ਰਿਪੋਰਟਾਂ ਤਾਂ ਮੈਂ ਲੁਕੋ ਹੀ ਦਿੰਨੀ ਆ, ਮਾਂ ਨੂੰ ਨਹੀਂ ਦੱਸਦੀ। ਜੇ ਮਾਂ ਨੂੰ ਪਤਾ ਲੱਗ ਗਿਆ ਵੀ ਐਡੀ ਵੱਡੀ ਬਿਮਾਰੀ ਆ, ਉਹ ਤਾਂ ਊਈਂ ਸਦਮੇ ਨਾਲ ਮਰ ਜੂਗੀ। ਮਾਂ, ਕਿਵੇਂ, ਠੀਕ ਆ ਹੁਣ?
ਠੀਕ ਆ।
ਚਲ ਕੋਈ ਨਾ, ਦਵਾਈ ਲੈ ਲਈ ਸੀਗੀ ਟਾਈਮ ਨਾਲ?
ਕੀ ਦੱਸਿਆ ਪੁੱਤ?
ਕੁਛ ਨਹੀਂ ਮਾਂ, ਕੁਛ ਨਹੀਂ ਆਇਆ ਰਿਪੋਰਟਾਂ ਦੇ ਵਿੱਚ, ਤੂੰ ਤਾਂ ਐਵੇਂ ਹੀ ਡਰੀ ਜਾਂਦੀ ਸੀਗੀ। ਠੀਕ ਨੇਗੀਆਂ ਰਿਪੋਰਟਾਂ।
ਫਿਰ ਉੱਠਿਆ ਕਿਉਂ ਨੀ ਜਾਂਦਾ ਪੁੱਤ?
ਓਹੋ, ਊਂ ਹੀ ਨਹੀਂ ਉੱਠਿਆ ਜਾਂਦਾ ਮਾਂ, ਕਮਜ਼ੋਰੀ ਆ। ਤੂੰ ਐਵੇਂ ਨਾ ਫਿਕਰ ਕਰਿਆ ਕਰ, ਜਦੋਂ ਤੇਰੀ ਧੀ ਬੈਠੀ ਹੈਗੀ, ਨਾਰਮਲ ਰਿਪੋਰਟਾਂ ਨੇਗੀਆਂ। ਹਾਂ, ਚੱਲ ਕੋਈ ਨਾ, ਮੈਂ ਨਾ ਕਰ ਲਾਂ ਕੰਮ। ਚੱਲ ਕੋਈ ਨਾ, ਤੂੰ ਆਰਾਮ ਕਰ ਮਾਂ। ਹਾਏ ਹਾਏ ਮਾਂ, ਅੱਜ ਮੈਨੂੰ ਤੇਰੇ ਝੂਠ ਬੋਲਣਾ ਪੈ ਗਿਆ। ਕੀ ਦੱਸਾਂ ਤੈਨੂੰ ਕਿ ਤੈਨੂੰ ਐਡੀ ਵੱਡੀ ਬਿਮਾਰੀ ਆਈ ਆ। ਕਿਵੇਂ ਹੁਣ ਤੇਰਾ ਇਲਾਜ ਕਰਾਵਾਂਗੇ? ਸਾਡੇ ਕੋਲ ਤਾਂ ਇੰਨਾ ਪੈਸਾ ਵੀ ਹੈ ਨਹੀਂਗਾ ਜਿਹੜਾ ਮੈਂ ਆਪਦੀ ਮਾਂ ਦਾ ਇਲਾਜ ਕਰਾ ਸਕਾਂ। ਹੁਣ ਬਸ ਇੱਕੋ ਹੀ ਹੱਲ ਆ, ਬਸ ਦੀਪ ਨੂੰ ਫੋਨ ਕਰਨਾ ਪਊਗਾ ਵੀ ਬਸ ਅੱਜ ਤੱਕ ਤਾਂ ਮੈਂ ਤੇਰੇ ਤੋਂ ਕੁਝ ਨਹੀਂ ਮੰਗਿਆ ਹੈ, ਪਰ ਆਪਦੀ ਮਾਂ ਦੀ ਖਾਤਰ ਅੱਜ ਤੇਰੇ ਤੋਂ ਮੈਨੂੰ ਪੈਸੇ ਲੈਣੇ ਪੈਣਗੇ, ਮੈਂ ਮਜਬੂਰ ਆਂਗੀ। ਚਲ ਕੋਈ ਨਾ, ਇਹਨੂੰ ਫੋਨ ਕਰਕੇ ਦੱਸਦੀ ਹਾਂ।
ਪ੍ਰੀਤੀ ਦਾ ਫੋਨ ਕਿਵੇਂ ਆਈ ਜਾਂਦਾ? ਕਈ ਮਿਸ ਕਾਲਾਂ ਆਈਆਂ ਪਈਆਂ। ਹੈਲੋ, ਹਾਂ ਪ੍ਰੀਤੀ, ਰੋਈ ਕਿਉਂ ਜਾਂਦੀ ਆ? ਗੱਲ ਤਾਂ ਦੱਸ, ਤੂੰ ਤਾਂ ਰੋਈ ਜਾਂਦੀ ਆ। ਅੱਛਾ, ਇੰਨੇ ਪੈਸਿਆਂ ਦੀ ਲੋੜ? ਇੰਨੇ ਪੈਸੇ ਕੀ ਕਰਨੇ ਫਿਰ? ਅੱਛਾ, ਚੱਲ ਫਿਰ ਤੂੰ ਟੈਨਸ਼ਨ ਨਾ ਕਰ, ਤੂੰ ਆ ਜਾਈਂ ਖੇਤ, ਪੈਸੇ ਲੈ ਜਾਈਂ ਮੈਥੋਂ। ਬਸ ਮੈਂ ਕੁਛ ਕਰਾਂ, ਤੂੰ ਪੈਸੇ ਲੈ ਜਾਈਂ ਮੈਥੋਂ। ਉਹ ਨਾ ਤੂੰ ਟੈਨਸ਼ਨ ਕਰ, ਬਸ ਤੈਨੂੰ ਕਹਿ ਤਾ ਪੈਸੇ ਲੈ ਜਾਈਂ। ਬਸ ਅੱਧੇ ਘੰਟੇ ਨੂੰ ਆ ਜਾਈਂ। ਠੀਕ ਆ, ਓਕੇ। ਉਹ ਨਾ ਟੈਨਸ਼ਨ ਕਰੀ ਜਾਈਂ। ਠੀਕ ਆ, ਠੀਕ ਆ। ਯਾਰ ਕਹਿ ਤਾਂ ਦਿੱਤਾ, ਪਰ ਹੁਣ ਇੰਨੇ ਪੈਸਿਆਂ ਦਾ ਹੱਲ ਜੇ ਆੜ੍ਹਤੀਏ ਤੋਂ ਫੜਦੇ ਆ, ਘਰੇ ਪਤਾ ਲੱਗੂ। ਐਂ ਕਰਦੇ ਆ, ਕੜਾ ਤੇ ਚੈਨੀ ਘਰੋਂ ਚੱਕ ਲੈਂਦੇ ਆ ਬੋਚਕਦੇ ਨੇ, ਉਹ ਗਹਿਣੇ ਧਰ ਦਿੰਨੇ ਆ, ਜਦੋਂ ਨੂੰ ਪਤਾ ਲੱਗੂ ਉਦੋਂ ਨੂੰ ਆਪਾਂ ਛੁਡਾ ਲਾਂਗੇ, ਹਨਾ? ਐਂ ਕਰਦਾ, ਕੜਾ ਤੇ ਚੈਨੀ ਕਰਨਾ ਤਾਂ ਪਊਗੀ ਹੁਣ ਕੁਛ। ਪ੍ਰੀਤੀ ਨੂੰ ਤਾਂ ਨਹੀਂ ਐਂ ਆਪਾਂ ਵੀ ਮਰਦੀ ਵੇਖ ਸਕਦੇ, ਨਾਲੇ ਉਹਦੀ ਮਾਂ ਨੂੰ। ਚੱਲ ਇਹੀ ਗੱਲ ਕਰਦੇ ਆ, ਕੇਰਾਂ ਬਾਪੂ ਨੂੰ ਪੁੱਛ ਕੇ ਦੇਖਾਂਗੇ ਵੀ ਬਾਪੂ ਮੇਰੇ ਦੋਸਤ ਨੂੰ ਲੋੜ ਆ, ਦੇ ਤਾਂ ਦੇ ਤਾ, ਨਹੀਂ ਆਹ ਹੱਲ ਕਰਦੇ ਆ।
ਬਾਪੂ।
ਹਾਂ ਪੁੱਤ।
ਇੱਕ ਕੰਮ ਕਰ।
ਕੀ?
ਯਾਰ, ਮੇਰੇ ਦੋਸਤ ਨੂੰ ਲੋੜ ਪੈ ਗਈ। ਕੰਮ ਕੱਢ ਬਾਪੂ ਬਣ ਕੇ, ਜਵਾਬ ਨਾ ਦੇ।
ਦੱਸ ਤਾਂ ਸਹੀ।
ਬਾਪੂ, 3.5 ਲੱਖ ਰੁਪਈਆ ਚਾਹੀਦਾ।
ਭੈਣ ਦੇ ਯਾਰਾ, ਝਾੜੀਆਂ ਨੂੰ ਲੱਗਦੇ ਨੇ 3.5 ਲੱਖ ਰੁਪਈਆ? ਆਪਾਂ ਤਾਂ ਆਪ ਦੇਣੇ ਨੇ ਉਹਦੇ।
ਉਹ ਬਾਪੂ, ਦੇ ਦੇ ਦਾਂਗੇ, ਤੂੰ ਉੱਗਰ ਤੋਂ ਫੜ ਲਾ।
ਉਹ ਪਹਿਲਾਂ ਹੀ ਦੇਣੇ ਨੇ ਉਹਦੇ।
ਓਏ ਊਂ ਕਿਹੜਾ ਤੈਨੂੰ ਜਵਾਬ ਦਿੰਦਾ, ਉਹ ਤਾਂ ਪਹਿਲੀ ਤਲੀ ਧਰ ਦਿੰਦਾ ਬਾਪੂ ਬਣ ਕੇ ਫੜ।
ਨਾ ਨਾ ਪੁੱਤ, ਇੰਨੇ ਪੈਸੇ ਨਹੀਂ ਬਣਦੇ।
ਉਹ ਬਾਪੂ ਮੇਰਾ ਦੋਸਤ ਆ।
ਦੋਸਤ ਆ, ਫਿਰ ਮੈਂ ਪਹਿਲਾਂ ਦੇ ਜਿਹੋ ਜਿਹਾ ਹੈਗਾ ਸੀ, ਮੈਂ ਤੈਨੂੰ ਕਹਿ ਤਾ। ਹੈਂ, ਤੇ ਐਦੋਂ ਵੱਧ ਮੇਰੇ ਕੋਲ ਜੇ ਹੁੰਦਾ ਮੈਂ ਦੇ ਦਿੰਦਾ ਪੁੱਤ।
ਹੁਣ ਦਿੰਦਾ ਨੀ?
ਨਹੀਂ, ਹੈ ਹੀ ਨਹੀਂ ਪੈਸੇ, ਦੇ ਤਾਂ ਦਿੰਦਾ, ਜੇ ਹੁੰਦੇ ਦੇ ਦਿੰਦਾ।
ਚੱਲ ਬਾਪੂ, ਤੇਰੀ ਮਰਜ਼ੀ ਆ, ਠੀਕ ਆ ਫਿਰ। ਠੀਕ ਆ ਬਾਪੂ।
ਹਾਂ, ਜੇ ਤੈਥੋਂ ਕੋਈ ਹੱਲ ਬਣਦਾ ਬਣਾ ਭਾਈ ਆਪਦਾ ਬਣਾ।
ਮੈਂ ਤਾਂ ਬਾਪੂ ਫਿਰ ਕੀ ਹੱਲ ਬਣਾਉਂਗਾ?
ਸਾਲਾ ਪੈਸੇ ਭਾਲਦਾ ਲੈ, 3.5 ਲੱਖ ਰੁਪਈਆ ਹੁਣ ਦੱਸ ਕਿੱਥੋਂ ਦੇਵਾਂ ਇਹਨੂੰ? 3.5 ਲੱਖ ਤਾਂ ਸਾਲਾ ਝਾੜੀਆਂ ਨਾਲ ਲੱਗਦਾ ਹੈਗਾ, ਥੋੜ੍ਹਾ ਹੁੰਦਾ ਕਿਤੇ? 20-50 ਹਜ਼ਾਰ ਨਹੀਂ, 10,000 ਨਹੀਂ, ਇਕੱਠੇ ਹੀ 3.5 ਲੱਖ ਰੁਪਈਆ। ਜਾਂ ਉਹ ਸਾਲਾ ਸ਼ਰਮ ਤੂੰ ਮੰਗਦਾ ਵੀ ਸ਼ਰਮ ਮੰਨ ਮਾੜੀ ਮੋਟੀ ਇੰਨੀ ਤਾਂ। ਦੋਸਤ ਆ ਤਾਂ ਫਿਰ ਦੋਸਤੀ ਨਿਭਾ ਉਹਦੇ ਨਾਲ, ਇੰਨੇ ਪੈਸਿਆਂ ਨਾਲ ਤਾਂ ਨਹੀਂ ਨਿਭਦੀ ਹੁੰਦੀ।
ਲੈ ਯਾਰ, ਬਾਪੂ ਵੀ ਜਵਾਬ ਦੇ ਗਿਆ ਤੇ ਕੋਈ ਸਿਉਣੇ ਨੂੰ ਵੀ ਜਿੰਦਾ ਲੱਗਿਆ ਪਿਆ ਤੇ ਪ੍ਰੀਤੀ ਨੂੰ ਵੀ ਨਹੀਂ ਮਰਦੀ ਦੇਖ ਸਕਦਾ ਤੇ ਨਾ ਉਹਦੀ ਮਾਂ ਨੂੰ। ਮੇਰੇ ਕੋਲ ਤਾਂ ਹੁਣ ਇੱਕੋ ਹੀ ਹੱਲ ਆ, ਬਸ ਮੈਂ ਉਹੀ ਹੱਲ ਕਰਦਾ। ਇੱਕੋ ਹੀ ਹੱਲ ਰਹਿ ਗਿਆ, ਬਸ ਉਹੀ ਕਰੂੰਗਾ ਹੁਣ। ਚੱਲ ਉਹੀ ਕਰਨ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੀ ਹੁਣੀ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਨਾਲੇ ਭਾਈ ਤੁਹਾਨੂੰ ਸਾਡਾ ਨਾ ਚੈਨਲ ਹੈਗਾ ਨਵਾਂ, ਸਾਡੇ ਚੈਨਲ ਨੂੰ ਤੁਸੀਂ ਸਪੋਰਟ ਕਰੋ, ਵੱਧ ਤੋਂ ਵੱਧ ਪਿਆਰ ਦਿਵੋ। ਜੇ ਸਾਡੀ ਵੀਡੀਓ 'ਚ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੇ ਚੈਨਲ ਦਾ ਨਾਮ ਹੈਗਾ Maan mansa pb31। ਹਾਂਜੀ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੀਆਂ ਵੀਡੀਓ ਦੇਖਣਾ ਨਾ ਭੁੱਲਿਓ। ਧੰਨਵਾਦ ਜੀ।